ਲਓ ਮਿੱਤਰੋ, ਸਵਰਾਜ ਆ ਗਿਆ ਸੱਤ ਸੌ ਚੁਤਾਲੀ ਐਫ ਈ, ਨੌਂ ਮਾਡਲ ਹੈ, ਤਿੰਨ ਪੰਦਰਾਂ ਡਿਮਾਂਡ ਹੈ। ਤੇ ਬਾਕੀ ਦੀ ਜਿਹੜੀ ਡਿਟੇਲ ਹੈ ਆਪਾਂ ਬਾਈ ਤੋਂ ਲੈਣੇ। ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਠੀਕ ਠਾਕ ਹੈ?
ਠੀਕ ਠਾਕ ਭਾਈ।
ਓਕੇ ਹੈ?
ਓਕੇ ਜੀ।
ਇਹ ਤੋਂ ਸ਼ੁਰੂ ਕਰਦੇ ਹਾਂ ਆਪਾਂ। ਮਾਡਲ ਨੌਂ ਆ ਗਿਆ ਹਨਾ?
ਨੌ ਮਾਡਲ ਹੈ ਜੀ।
ਤਿੰਨ ਲੱਖ ਪੰਦਰਾਂ ਡਿਮਾਂਡ ਹੈ, ਠੀਕ ਹੈ। ਤੇ ਪਹਿਲਾਂ ਟਾਇਰਾਂ ਦੀ ਦੇ ਦੇ ਡਿਟੇਲ, ਕਿਵੇਂ ਕਿੰਨੇ ਕੁ ਪੈਸੇ ਟਾਇਰ ਮੰਨਦੇ ਤੁਸੀਂ?
ਟਾਇਰ ਹੈਗੇ ਜੀ ਪਝੱਤਰ ਅੱਸੀ ਪੈਸੇ ਟਾਇਰ ਹੈਗੇ ਗੁੱਡੀਅਰ ਦੇ।
ਚਾਰੇ?
ਚਾਰੇ ਜੀ, ਹਾਂ।
ਅੱਛਾ, ਪਝੱਤਰ ਅੱਸੀ ਪੈਸੇ ਟਾਇਰ ਮੰਨਦੇ ਤੁਸੀਂ ਗੁੱਡੀਅਰ ਦੇ, ਠੀਕ ਹੈ।
ਹਾਂਜੀ ਹਾਂਜੀ।
ਮਾਡਲ ਨੌਂ ਹੈ।
ਨੌ ਹੈ।
ਠੀਕ ਹੈ। ਤੇ ਗੇਅਰ ਇੰਜਨ ਦਾ ਕਿਵੇਂ ਹੈ ਬਾਈ?
ਗੇਅਰ ਇੰਜਨ ਜਮਾ ਸਹੀ ਬਾਈ, ਪੰਜਾਬ ਨੰਬਰ ਆ।
ਅੱਛਾ, ਪੰਜਾਬ ਨੰਬਰ ਹੈ, ਗੇਅਰ ਇੰਜਨ ਠੀਕ ਹੈ। ਬਾਕੀ ਅਗਲਾ ਆਪਦੀ ਤਸੱਲੀ ਕਰ ਲੇ ਹਨਾ, ਕਿੰਨੀ ਮਰਜ਼ੀ ਹੈ ਨਾ।
ਹਾਂ ਹਾਂ ਹਾਂ, ਸਹੀ ਗੱਲ ਆ ਬਾਈ।
ਹਾਂ, ਬਾਕੀ ਵੀ ਜੇ ਮਰਜ਼ੀ ਤਸੱਲੀ ਹੋਵੇ ਉਵੇਂ ਕਰ ਲੇ ਅਗਲਾ ਹਨਾ।
ਕਰ ਲੈ, ਹਾਂਜੀ ਹਾਂਜੀ।
ਹਨਾ, ਤੇ ਬਾਕੀ ਪੇਂਟ ਪੂੰਟ ਸਾਰਾ ਨਾਲ ਦੇ ਹੀ ਪਿਆ ਹਨਾ?
ਰੀਜਨਲ ਹੀ ਆ ਸਾਰਾ ਜੀ।
ਹਨਾ, ਕਿਤੋਂ ਨਹੀਂ ਹੋਇਆ।
ਹਾਂ,
ਤੇ ਤਿੰਨ ਪੰਦਰਾਂ ਡਿਮਾਂਡ ਹੈ, ਤੇ ਕਿੱਥੋਂ ਤੱਕ ਕਰ ਦਿਓਗੇ ਬਾਈ ਤੁਸੀਂ ਇਹ?
ਆਪਾਂ ਦੇ ਦਿਆਂਗੇ ਜੀ ਦੋ ਨੱਬੇ ਨੱਬੇ ਦਾ।
ਦੋ ਨੱਬੇ ਦਾ, ਪੱਚੀ ਹਜ਼ਾਰ ਰੁਪਇਆ ਘਟਾ ਕੇ।
ਹਾਂਜੀ, ਹਾਂ ਹਾਂ।
ਨੰਬਰ ਪੰਜਾਬ ਆ ਗਿਆ, ਪੀ ਬੀ ਜ਼ੀਰੋ ਦੋ ਹੈ, ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਨੰਬਰ ਆ ਗਿਆ ਹਨਾ।
ਪੰਜਾਬ ਪੰਜਾਬ ਜੀ। ਹਾਂ, ਅੰਮ੍ਰਿਤਸਰ ਦਾ ਜੀ। ਹਾਂਜੀ ਹਾਂਜੀ, ਚਿੱਪ ਵਾਲੀ ਕਾਪੀ ਹੈ ਜੀ।
ਤੇ ਚਿੱਪ ਵਾਲੀ ਕਾਪੀ ਆ ਗਈ।
ਹਾਂਜੀ
ਤਿੰਨ ਪੰਦਰਾਂ ਡਿਮਾਂਡ ਹੈ, ਦੋ ਨੱਬੇ ਦਾ ਟਰੈਕਟਰ ਤੁਸੀਂ ਲੈ ਸਕਦੇ ਹੋ ਹਨਾ।
ਹਾਂਜੀ ਹਾਂਜੀ।
ਤੇ ਉਸ ਤੋਂ ਅੱਗੇ ਆ ਸਵਰਾਜ
ਬਾਰਾਂ ਮਾਡਲ ਹੈ, ਪਾਵਰ ਸਟੀਅਰਿੰਗ, ਮੋਹਾਲੀ ਨੰਬਰ ਹੈ ਜੀ।
ਬਾਰਾਂ ਮਾਡਲ, ਪਾਵਰ ਸਟੀਅਰਿੰਗ, ਚਾਰ ਲੱਖ ਤੀਹ ਡਿਮਾਂਡ ਹੈ, ਪੀ ਬੀ ਪੈਂਹਠ ਮੋਹਾਲੀ ਹੈ।
ਪਾਵਰ ਸਟੀਅਰਿੰਗ ਹੈ ਜੀ।
ਪਾਵਰ ਸਟੀਅਰਿੰਗ ਆ ਗਿਆ। ਟਾਇਰਾਂ ਦੀ ਕੰਡੀਸ਼ਨ ਕੀ ਮੰਨਦੇ ਹੋ ਬਾਈ ਤੁਸੀਂ?
ਟਾਇਰ ਹੈਗੇ ਜੀ ਅੱਸੀ ਪੈਸੇ।
ਅੱਛਾ, ਚਾਰੇ ਟਾਇਰ ਅੱਸੀ ਪੈਸੇ ਆ ਗਏ ਬੀ ਕੇ ਟੀ ਦੇ ਹਨਾ।
ਹਾਂ, ਬੀ ਕੇ ਟੀ ਦੇ ਜੀ। ਹਾਂ, ਮੂਹਰਲੇ ਗੁੱਡੀਅਰ ਦੇ, ਮਗਰਲੇ ਬੀ ਕੇ ਟੀ।
ਹੂੰ, ਤੇ ਗੇਅਰ ਇੰਜਨ ਦੀ ਕੰਡੀਸ਼ਨ ਕਿਵੇਂ ਪਈ ਆ ਬਾਈ ਇਹਦੀ?
ਬਾਲਾ ਸਾਰਾ ਰੀਜਨਲ ਹੈ ਜੀ।
ਸਾਰਾ ਵਧੀਆ ਹੈ?
ਹਾਂਜੀ ਹਾਂਜੀ।
ਅੱਛਾ, ਤੇ ਫਿਰ ਕਿੱਥੋਂ ਤੱਕ ਹੋਊਗਾ ਇਹ?
ਇਹ ਦੇ ਦਿਆਂਗੇ ਜੀ
ਮਾੜੀ ਬਾਜ ਉੱਚੀ ਰੱਖ।
ਚਾਰ ਨੱਬੇ ਨੂੰ, ਆ ਤਿੰਨ ਨੱਬੇ ਨੂੰ ਦਾ ਜੀ।
ਤਿੰਨ ਨੱਬੇ ਦਾ, ਚਾਲੀ ਹਜ਼ਾਰ ਰੁਪਏ ਘਟ ਗਿਆ ਇਹਦਾ।
ਹਾਂਜੀ ਹਾਂਜੀ। ਹਾਂ, ਚਾਲੀ ਕੱਟ ਗਏ।
ਅੱਛਾ, ਜਿਹੜਾ ਵੀਡੀਓ ਚ ਬੋਲਿਆ ਕੱਲ ਨੂੰ ਕੋਈ ਲੈਣ ਆ ਜੇ ਉਹੀ ਰੇਟ ਜਾਊਗਾ ਜਮਾ?
ਉਹੀ ਉਹੀ, ਪੱਕੀ ਗੱਲ ਹੈ।
ਪੱਕੀ ਗੱਲ ਹੈ? ਅੱਛਾ, ਤਿੰਨ ਨੱਬੇ ਦਾ ਹੈ।
ਹਾਂਜੀ ਹਾਂਜੀ।
ਤੇ ਸਪੀਡ ਟੂ ਹੈ ਇਹ ਹਨਾ, ਟੂ ਸਪੀਡ ਆ ਗਿਆ ਹਨਾ, ਰਿਵਰਸ ਪੀਟੀਓ ਹਾਂ ਟੂ,
ਹਾਂ, ਰਿਵਰਸ ਆ ਗਿਆ ਜੀ, ਪਾਵਰ ਸਟੀਅਰਿੰਗ ਆ।
ਹਾਂ ਪਾਵਰ ਸਟੀਅਰਿੰਗ ਆ ਗਿਆ, ਰਿਵਰਸ।
ਸੱਤ ਪੰਜਾਹ ਦੇ ਅਗਲੇ ਟਾਇਰ ਵੱਡੇ ਟਾਇਰਾਂ ਵਾਲਾ ਆ ਗਿਆ, ਚੌਦਾਂ ਦੇ ਮਗਰਲੇ ਆ ਜੀ।
ਹੂੰ, ਚੌਦਾਂ ਨੌ ਅਠਾਈ ਦੇ ਮਗਰਲੇ ਆ ਗਏ ਹਨਾ, ਸੱਤ ਪੰਜਾਹ ਸੋਲਾਂ ਅਗਲੇ ਆ ਗਏ ਹਨਾ, ਪਾਵਰ ਸਟੀਅਰਿੰਗ ਆ ਗਿਆ ਹਨਾ, ਟੂ ਸਪੀਡ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, ਚਾਰ ਤੀਹ ਡਿਮਾਂਡ ਹੈ, ਤਿੰਨ ਲੱਖ ਨੱਬੇ ਹਜ਼ਾਰ ਟਰੈਕਟਰ ਤੁਸੀਂ ਲੈ ਸਕਦੇ ਹੋ।
ਸੱਤ ਪੰਜਾਹ ਦੇ ਮੂਹਰਲੇ ਆ ਜੀ। ਪਾਵਰ ਸਟੀਅਰਿੰਗ ਆ ਜੀ। ਹਾਂ ਜੀ ਹਾਂਜੀ
ਨੰਬਰ ਪੀ ਬੀ ਪੈਂਹਠ ਮੋਹਾਲੀ ਹੈ ਨਾ, ਫੇਮਸ ਨੰਬਰ ਹੈ ਪੂਰਾ ਮਸ਼ਹੂਰ।
ਹਾਂਜੀ ਹਾਂਜੀ। ਮਸ਼ਹੂਰ ਜੀ।
ਤੇ ਹਾਂ, ਤੇ ਉਸ ਤੋਂ ਅੱਗੇ ਆਹ ਗਿਆਰਾਂ ਮਾਡਲ
ਪੀ ਵੀ ਬਾਈ ਨੰਬਰ ਹੈ ਜੀ।
ਪੀ ਬੀ ਬਾਈ ਆ ਗਿਆ।
ਹਾਂਜੀ, ਇਹ ਦੇ ਦਾਂਗੇ ਤੇ ਡਿਮਾਂਡ ਜੀ ਤਿੰਨ ਪੈਂਹਠ,
ਅੱਛਾ, ਨਹੀਂ ਡਿਮਾਂਡ ਇਹਦੀ ਕਿੰਨੀ? ਤਿੰਨ ਲੱਖ ਸੱਠ ਹਜ਼ਾਰ ਰੁਪਇਆ, ਤਿੰਨ ਸੱਠ, ਤਿੰਨ ਸੱਠ, ਗਿਆਰਾਂ ਮਾਡਲ ਹੈ ਹਨਾ।
ਤਿੰਨ ਸੱਠ ਜੀ। ਹਾਂ, ਗਿਆਰਾਂ ਮਾਡਲ ਜੀ। ਹਾਂ
ਹੂੰ, ਤੇ ਅਗਲੇ ਟਾਇਰ ਕਿੰਨੇ ਪੈਸੇ ਮੰਨਦੇ ਹੋ? ਹੈਗੇ ਪਝੱਤਰ ਤੋਂ ਅੱਸੀ ਪੈਸੇ, ਤੇ ਮਗਰਲੇ ਨਵੇਂ ਆ ਗਏ ਹਨਾ।
ਹਾਂ, ਹੈਗੇ ਹੈਗੇ ਜੀ, ਮਗਰਲੇ ਨਵੇਂ ਗੁੱਡੀ ਰਾਜ ਦੇ ਪੋਲੋ ਜੀ ਦੀ।
ਪੋਲੋ ਪੋਲੋ ਦੇ।
ਪੋਲੋ ਦੇ ਆ ਗਏ। ਮਗਰਲੇ ਨਵੇਂ ਆ ਗਏ ਪੋਲੋ ਦੇ, ਸੈਂਟਰ ਗੇਅਰ ਆ ਗਿਆ।
ਹਾਂਜੀ ਹਾਂਜੀ।
ਤੇ ਛਤਰੀ ਛੁਤਰੀ ਇਹਦੀ ਕਿੱਥੇ ਗਾਇਬ ਕਰਤੀ?
ਛਤਰੀ ਹੈ ਨਹੀਂ ਜੀ, ਦੂਜਾ ਸਮਾਨ ਹੈਗਾ।
ਤੇ ਛਤਰੀ ਦਿੰਦੇ ਨਹੀਂ ਨਾਲ ਫਿਰ?
ਛਤਰੀ ਜੇ ਕੋਈ ਬਾਹਲਾ ਮੰਗੂਗਾ ਦੇ ਵੀ ਦੇਵਾਂਗੇ।
ਲਵਾ ਦਿਓ ਯਾਰ, ਗਰਮੀ ਹੈ, ਪੁੰਨ ਹੈ।
ਲਵਾ ਦਾਂਗੇ। ਹਾਂ ਹਾਂ, ਲਵਾ ਲਵਾ ਦਿਆਂਗੇ, ਲਵਾ ਦਿਆਂਗੇ, ਲਵਾ ਦਿਆਂਗੇ ਜੀ।
ਹੈ ਲਵਾ ਦਿਓਗੇ? ਅੱਛਾ, ਤੇ ਗੇਅਰ ਇੰਜਨ ਦੀ ਕੀ ਕੰਡੀਸ਼ਨ ਹੈ ਇਹਦੀ, ਕੀ ਸਟੋਰੀ?
ਗੇਅਰ ਇੰਜਨ ਤਾਂ ਜਮਾਂ ਸਹੀ।
ਸਹੀ ਹੈ।
ਹਾਂ,
ਕਿੰਨੀਆਂ ਮਰਜ਼ੀ ਅਗਲਾ ਮਾਰ ਲੇ ਬ੍ਰੇਕਾਂ।
ਕਿੰਨਾ ਕੁਛ ਮਰਜ਼ੀ ਕਰ ਲਈ।
ਹੂੰ ਉਦੋਂ ਦਿਲ ਦੇ ਦਿਨ ਤੱਕ ਤੱਕ ਕਰਨਾ ਨਹੀਂ ਕਰਦਾ।
ਨਹੀਂ ਕਰਦਾ ਨਹੀਂ।
ਅੱਛਾ, ਤੇ ਕਿੱਥੋਂ ਤੱਕ ਕਰ ਦਿਓਗੇ ਤੁਸੀਂ?
ਹਾਂ,
ਤਿੰਨ ਸੱਠ ਹੈ ਇਹ,
ਇਹ ਦੇ ਦਾਂਗੇ ਜੀ ਸਾਢੇ ਕੁ ਤਿੰਨ ਦਾ।
ਸਾਢੇ ਕੁ ਤਿੰਨ ਲੱਖ ਦਾ ਟਰੈਕਟਰ ਇਹ।
ਮੌਕੇ ਤੇ ਹੋਰ ਵੀ ਮਾਨਤਾਨ ਕਰ ਦਿਆਂਗੇ।
ਇਹ ਚੋਂ ਦਸ ਹੀ ਘਟਾਇਆ ਯਾਰ, ਕੀ ਗੱਲ ਹੋ ਗਈ?
ਚੱਲ ਚਾਲੀ ਦਾ ਦੇ ਦਾਂਗੇ ਜੀ।
ਚਾਲੀ ਦਾ ਦੇ ਦੇਗਾ?
ਹਾਂਜੀ ਹਾਂ,
ਬਸ ਇਹ ਤਾਂ ਗੱਲ ਹੋਈ ਨਾ, ਹਨਾ? ਚਾਲੀ ਦਾ ਇਹ ਹੋ ਜਾਊਗਾ।
ਟਾਇਰ ਵੀ ਨਵੇਂ ਆ ਜੀ, ਪੀ ਵੀ ਬਾਈ ਨੰਬਰ ਆ ਜੀ।
ਟਾਇਰ ਨਵੇਂ ਆ ਗਏ ਹਨਾ। ਨਹੀਂ ਸਹੀ ਗੱਲ ਹੈ। ਹਾਂ, ਜਿਵੇਂ ਗਿਆਰਾਂ ਮਾਡਲ ਹੈ ਟਰੈਕਟਰ, ਟਰੈਕਟਰ ਸੋਹਣਾ ਪਿਆ ਹਨਾ।
ਹਾਂ, ਪੂਰਾ ਸੋਹਣਾ ਜੀ।
ਹੂੰ ਗਿਆਰਾਂ ਮਾਡਲ ਹੈ, ਪੀ ਵੀ ਬਾਈ ਪੰਜਾਬ ਨੰਬਰ ਆ ਗਿਆ ਹਨਾ। ਤੇ ਛਤਰੀ ਕਾ ਬਾਈ ਕਹਿੰਦਾ ਚੱਲ ਲਵਾ ਦਿਆਂਗੇ ਯਾਰ, ਕੋਈ ਗੱਲ ਨਹੀਂ ਹਨਾ।
ਹਾਂਜੀ ਹਾਂਜੀ, ਲਵਾ ਦਾਂਗੇ ਛਤਰੀ ਜੀ।
ਤੇ ਹੋ ਗਏ ਆਪਣੇ ਤਿੰਨ ਹੀ ਸੀਗੇ।
ਤਿੰਨ ਹੀ ਆ।
ਅੱਛਾ, ਤੇ ਫੋਨ ਨੰਬਰ ਤੁਹਾਡਾ?
ਅਠਾਨਵੇਂ ਇੱਕ ਸੌ ਚਾਲੀ ਪੈਂਤੀ ਅੱਠ ਸੌ ਪਚਵੰਜਾ ਜੀ।
ਅੱਛਾ, ਅਠਾਨਵੇਂ ਇੱਕ ਸੌ ਚਾਲੀ ਪੈਂਤੀ ਅੱਠ ਸੌ ਪਚਵੰਜਾ।
ਬਰਾੜ ਮੱਲਣ ਰਾਜਾ।
ਬਰਾੜ ਮੱਲਣ ਰਾਜਾ, ਨਾ ਹੀ ਵਾਲਾ ਵੱਡਾ, ਪਹਿਲਾਂ ਬਰਾੜ ਲਿਆ ਤਾਂ ਵਿਚਾਲੇ ਪਿੰਡ ਤੇ ਫਿਰ ਰਾਜਾ ਹੈ।
ਹਾਂ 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 ਹਾਂਜੀ।
ਤੇ ਕੀ ਨਾਂ ਲੈਂਦੇ ਹੋ? ਟਰੈਕਟਰ ਕਿੱਥੇ ਹੁੰਦੇ, ਪਿੰਡ ਹੁੰਦੇ ਕਿ ਇੱਥੇ ਹੁੰਦੇ?
ਟਰੈਕਟਰ ਇੱਥੇ ਹੀ ਖੜੇ ਹੁੰਦੇ, ਤਲਵੰਡੀ ਤਲਵੰਡੀ ਆ।
ਤਲਵੰਡੀ ਖੜੇ ਹੁੰਦੇ ਨੌਰੇ 'ਚ। ਅੱਛਾ, ਤੇ ਇੱਥੇ ਮੰਡੀ ਕਿੰਨੇ ਨੰਬਰ ਹੈ?
ਸਤਾਰਾਂ ਨੰਬਰ ਹੈ।
ਸਤਾਰਾਂ ਨੰਬਰ ਮੰਡੀ ਆ ਹਨਾ।
ਹਾਂ ਹਾਂ,
ਤੇ ਫੋਨ ਫੋਨ ਆਏ ਕਿਸੇ ਦੇ ਚੱਕ ਲੇਗਾ ਨਾ?
ਚੱਕ ਲਾਂਗੇ ਜੀ, ਚੱਕ।
ਲਓ ਵੀ ਦੋਸਤੋ, ਨੰਬਰ ਭਰਾ ਦਾ ਆ ਗਿਆ ਹਨਾ। ਟਰੈਕਟਰ ਤਿੰਨਾਂ ਚੋਂ ਕੋਈ ਵੀ ਪਸੰਦ ਆ ਗਿਆ ਤੇ ਕਾਲ ਕਰ ਲਿਓ, ਕਾਲ ਕਰਕੇ ਟਰੈਕਟਰ ਤੁਸੀਂ ਲੈ ਸਕਦੇ ਹੋ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਬਾਈ ਧੰਨਵਾਦ।
ਠੀਕ।